ਤੇ ਮਾਮਿਆਂ ਦੇ ਪਿੰਡ ਗਏ ਸੀ। ਪੂਰਾ ਘੈਂਟ ਵਲੋਗ ਹੈ, ਜਲਦੀ ਜਲਦੀ ਜਾ ਕੇ ਦੇਖੋ। ਧੰਨਵਾਦ।
Daaku ਵੀਰ ਜੀ ਲਵਪ੍ਰੀਤ ਸਿੰਘ ਜੀ ਦੀ ਵਾਈਫ ਸਰਵ ਕੌਰ ਜੀ ਦਾ ਅੱਜ ਜਨਮ ਦਿਨ ਸੀ, ਇਸ ਦੀ ਉਹਨਾਂ ਨੇ ਇੱਕ ਖੂਬਸੂਰਤ ਤਸਵੀਰ ਆਪਣੀ ਫੈਮਿਲੀ ਦੇ ਨਾਲ ਸਾਂਝੀ ਕੀਤੀ। ਕੈਪਸ਼ਨ ਦੇ ਵਿੱਚ ਲਿਖਿਆ, ਹੈਪੀ ਬਰਥਡੇ ਵਾਈਫ। ਉਹ daaku ਵੀਰ ਜੀ ਨੂੰ ਚਾਹਣ ਵਾਲੇ ਉਹਨਾਂ ਦੀ ਵਾਈਫ ਨੂੰ ਵਧਾਈਆਂ ਦੇਣ ਦਾ ਸਿਲਸਿਲਾ ਲਗਾਤਾਰ ਕਮੈਂਟ ਬਾਕਸ ਦੇ ਵਿੱਚ ਸ਼ੁਰੂ ਹੋ ਗਿਆ। ਉਹ ਸਾਰੇ ਫੈਨਸ ਨੇ ਉਹਨਾਂ ਦੀ ਵਾਈਫ ਨੂੰ ਹੈਪੀ ਬਰਥਡੇ ਦੀ ਵਿਸ਼ ਕੀਤੀ। ਦੋਸਤੋ, ਜਿਵੇਂ ਸਾਨੂੰ ਪਤਾ ਹੀ ਹੈ ਕਿ daaku ਵੀਰ ਜੀ ਆਪਣੀ ਵਾਈਫ ਦੇ ਨਾਲ ਫਨੀਜ਼ ਵੀਡੀਓ ਬਣਾਉਣ ਲੱਗ ਪਏ ਨੇ। ਪ੍ਰਸ਼ੰਸਕਾਂ ਵੱਲੋਂ ਬਹੁਤ ਹੀ ਜ਼ਿਆਦਾ ਵੀਡੀਓ ਨੂੰ ਪਸੰਦ ਵੀ ਕੀਤਾ ਜਾਂਦਾ ਹੈ। daaku ਵੀਰ ਦੀ ਵਾਈਫ ਸਰਵ ਕੌਰ ਜੀ ਸੋਗ ਦੀ ਕਰਮਾਂ ਵਾਲੀ ਕੁੜੀ ਹੈ, ਜੋ ਇਸ ਨੂੰ ਇੰਨਾ ਖੁਸ਼ੀ ਭਰਿਆ ਪਰਿਵਾਰ ਮਿਲਿਆ ਹੈ। ਹਸਮੁਖ ਚਿਹਰੇ ਵਾਲੇ ਬੰਦੇ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਇਸ ਫੈਮਿਲੀ ਨੂੰ ਕਿਸੇ ਦੀ ਵੀ ਨਜ਼ਰ ਨਾ ਲੱਗੇ, ਐਦਾਂ ਹੀ ਹੱਸਦੀ ਵਸਦੀ ਰਵੇ। ਦੋਸਤੋ, ਤੁਸੀਂ ਵੀ daaku ਵੀਰ ਜੀ ਦੀ ਵਾਈਫ ਨੂੰ ਜਲਦ ਤੋਂ ਜਲਦ ਉਹਨਾਂ ਦੇ ਹੈਪੀ ਬਰਥਡੇ ਦੀ ਵਿਸ਼ ਜ਼ਰੂਰ ਕਰੋ। ਸਾਡੇ ਵੱਲੋਂ ਵੀਡੀਓ ਲਾਸਟ ਵਿੱਚ ਸਰਵ ਕੌਰ ਜੀ ਨੂੰ happy birthday, God bless you.
Mummy, ਮੈਂ ਤੈਨੂੰ ਕਿਹਾ ਸੀ ਮੈਂ ਵਿਆਹ ਉੱਥੇ ਕਰਨਾ ਜਿੱਥੇ ਦੇਸ਼ ਚ ਲੰਮੀ ਸਾਰੀ ਗੱਡੀ ਮਿਲੂਗੀ, ਆ ਲੈ ਕੇ ਨਹੀਂ ਆਈ।
ਹਾਂ, ਪਹਿਲਾਂ ਕੱਛਾ ਪਾਟਾ ਸੀ ਲੈ, ਲੈ ਕੇ ਦਵਾਂ ਤੈਨੂੰ ਲੈਂਡ ਕਰੂਜ਼ਰ।